ਥਾਂ ਥਾਂ ਤੇ ਖਿਲਰੀਆਂ ਚੱਪਲਾਂ, ਖਿਲਰਿਆ ਹੋਇਆ ਲੋਕਾਂ ਦਾ ਸਮਾਨ ਤੇ ਉਧਰ ਹੀ ਹਸਪਤਾਲ 'ਚ ਜ਼ਖਮੀ ਲੋਕ। ਇਹ ਕੋਈ ਆਮ ਤਸਵੀਰਾਂ ਨਹੀਂ, ਇਹ ਬੀਤੀ ਰਾਤ ਦਿੱਲੀ ਰੇਲਵੇ ਸਟੇਸ਼ਨ ਤੇ ਮਚੀ ਭਗਦੜ ਤੋਂ ਬਾਅਦ ਦੀਆਂ ਤਸਵੀਰਾਂ ਨੇ, ਜਿਸ 'ਚ ਤਕਰੀਬਨ ਅਠਾਰਾਂ ਲੋਕਾਂ ਦੀ ਮੌਤ ਹੋ ਗਈ, ਜਿਸ 'ਚ ਕਈ ਬੱਚੇ ਤੇ ਮਹਿਲਾਵਾਂ ਵੀ ਸ਼ਾਮਲ ਨੇ। ਦਰਅਸਲ ਬੀਤੀ ਰਾਤ ਮਹਾਕੁੰਭ ਜਾਣ ਲਈ ਲੋਕਾਂ ਦੀ ਭੀੜ ਸਟੇਸ਼ਨ ਤੇ ਇਕੱਠੀ ਹੋਣ ਲੱਗ ਪਈ, ਜਿਸ ਕਾਰਨ ਇਹ ਹਾਦਸਾ ਵਾਪਰਿਆ ਤੇ ਜਦ ਇਹ ਭੀੜ ਇਕੱਠੀ ਹੋ ਰਹੀ ਸੀ ਤਾਂ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਸੀ, ਜਿਸ ਨੇ ਇਕੱਠੀ ਹੋ ਰਹੀ ਭੀੜ ਵੱਲ ਕੋਈ ਧਿਆਨ ਨਹੀਂ ਦਿੱਤਾ, ਜਿਸ ਕਾਰਨ ਦੇਰ ਰਾਤ ਇਹ ਵੱਡਾ ਹਾਦਸਾ ਵਾਪਰ ਗਿਆ, ਜਿਸ 'ਚ ਅਠਾਰਾਂ ਲੋਕਾਂ ਨੂੰ ਆਪਣੀ ਜਾਨ ਗੰਵਾਉਣੀ ਪਈ ਹੈ।
मेरा सामान चढ़ नहीं पाए थे, बहुत ज्यादा भीड़ था।
सारा सामान चला गया?
हाँ जी, तो सामान चले गए। बच्चे के कम्बल ओढ़ाने के लिए रखे थे, वो भी नहीं बचा। बहुत ज्यादा भीड़ था, चढ़ नहीं पाए। सारे दबा, हम भी दबा गए थे, ये भी दबा गए थे, बच्चे भी दबा गए।
भगदड़ थी, लोग एक दूसरे का हेल्प भी नहीं कर पा रहे थे, ना वहाँ पुलिस थी ना कोई हेल्प नहीं कर पा रहा था वहाँ।
कौन से कौन कौन
बस आपस में ही लोग जो दबे थे उसको निकाल रहे थे हम लोग मिलके।
कौन से प्लेटफॉर्म पर थे आप अपने?
पंद्रह नंबर पे, चौदह पंद्रह।
पंद्रह नंबर पर थे। कहाँ से कहाँ जा रहे थे आप?
हम दिल्ली से दानापुर जा रहे थे।
कौन एक्सपायर कर गए आपके?
मेरी मदर इन लॉ।
मेरा वो भतीजा था, मौसेरे भाई का लड़का, वो बनारस से यहाँ आ रहा था दिल्ली में, तो प्लेटफॉर्म चेंज को लेकर कुछ अफवाहें फैली, उसी में अफरा तफरी मच गई। अफरा तफरी में क्या हुआ कि उसके चार लोग थे वो, तो मेरा भतीजा तो अभी सही सलामत है, एल एन जे पी में एडमिट है। राइट हैंड उसका जो है फ्रैक्चर हो गया, पैरालिसिस की तरह काम नहीं कर रहा। और एक उसके चार लोग थे,
कितने साथी थे उनके साथ? चारों सुरक्षित हैं या फिर अभी घायल?
नहीं एक तो डेथ हो गया है ऑन the spot.
ਤਾਂ ਸੁਣਿਆ ਤੁਸੀਂ ਕਿਸ ਹਾਲਾਤ ਚੋਂ ਨਿਕਲ ਕੇ ਕਈਆਂ ਨੇ ਆਪਣੀ ਜਾਨ ਬਚਾ ਲਈ ਤੇ ਕਈ ਆਪਣੇ ਪਰਿਵਾਰਕ ਮੈਂਬਰਾਂ ਨੂੰ ਗਵਾ ਚੁੱਕੇ ਨੇ ਤੇ ਉੱਥੇ ਬੈਠ ਕੇ ਉਹਨਾਂ ਨੂੰ ਯਾਦ ਕਰਕੇ ਰੋ ਰਹੇ ਨੇ। ਸਵਾਲ ਇੱਥੇ ਹੈ ਕਿ ਗਲਤੀ ਕਿਸ ਦੀ ਹੈ? ਆਮ ਜਨਤਾ ਦੀ ਜੋ ਲਗਾਤਾਰ ਭੀੜ ਹੋਣ ਦੇ ਬਾਵਜੂਦ ਸਟੇਸ਼ਨ ਤੇ ਪਹੁੰਚਦੇ ਰਹੇ, ਜਾਂ ਫਿਰ ਪ੍ਰਸ਼ਾਸਨ ਦੀ ਜੋ ਭੀੜ ਨੂੰ ਕਾਬੂ ਨਾ ਕਰ ਸਕੀ ਤੇ ਨਾ ਹੀ ਭੀੜ ਨੂੰ ਸੰਭਾਲ ਸਕੀ ਤੇ ਨਾ ਹੀ ਸਟੇਸ਼ਨ ਤੇ ਪਹੁੰਚਣ ਵਾਲੇ ਲੋਕਾਂ ਨੂੰ ਸਹੀ ਰਸਤਾ ਦਿਖਾ ਸਕੀ। ਤੇ ਉਧਰ ਹੀ ਹੁਣ ਇਸ ਤੇ ਸਿਆਸਤ ਵੀ ਜੋਰਾਂ ਸ਼ੋਰਾਂ ਤੇ ਸ਼ੁਰੂ ਹੋ ਗਈ ਹੈ ਤੇ ਆ ਵਿਰੋਧੀ ਧਿਰ ਲਗਾਤਾਰ ਸੱਤਾਧਾਰੀ ਪਾਰਟੀ ਤੇ ਇਲਜ਼ਾਮ ਲਗਾਣੇ ਸ਼ੁਰੂ ਕਰ ਦਿੱਤੇ ਨੇ ਤੇ ਰੇਲ ਮੰਤਰੀ ਤੋਂ ਅਸਤੀਫਾ ਵੀ ਮੰਗਿਆ ਜਾ ਰਿਹਾ ਹੈ, ਕਿਉਂਕਿ ਬੀਤੇ ਕੁਝ ਦਿਨਾਂ ਤੋਂ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।